ਮਨੋਹਰ ਲਾਲ ਗਰਾਊਂਡ ਦੇ ਵਿੱਚ ਫਿਰੋਜ਼ਪੁਰ ਛਾਉਣੀ ਦੇ ਵਿੱਚ ਸੰਸਥਾ ਵੱਲੋਂ ਅ, ਟੂਰਨਾਮੈਂਟ ਕਰਾਇਆ ਜਾ ਰਿਹਾ ਹੈ, ਕ੍ਰਿਕਟ ਮੈਚ ਕਰਾਇਆ ਜਾ ਰਿਹਾ ਹੈ ਔਰ ਅੱਜ PRESS CLUB FEROZEPUR ਦੇ ਸਾਰੇ ਸਾਥੀਆਂ ਵੱਲੋਂ ਇੱਥੇ ਆ ਕੇ ਇਹਨਾਂ ਦਾ ਆਗਾਜ਼ ਕਰਾਇਆ, ਟੂਰਨਾਮੈਂਟ ਸ਼ੁਰੂ ਕਰਾਇਆ ਔਰ ਇਹ ਸੰਸਥਾ ਬਹੁਤ ਅੱਛਾ ਕੰਮ ਕਰ ਰਹੀ ਹੈ। ਜਿੰਨੇ ਵੀ ਬੱਚੇ ਹੈ ਔਰ ਇਹਨਾਂ ਬੱਚਿਆਂ ਨੂੰ ਫ੍ਰੀ ਆਫ ਕਾਸਟ ਚਾਰ ਤੋਂ ਲੈ ਕੇ ਸੱਤ ਵਜੇ ਤੱਕ ਸ਼ਾਮ ਨੂੰ ਕੋਚਿੰਗ ਦਿੱਤੀ ਜਾਂਦੀ ਹੈ ਔਰ ਇਹ ਬੱਚੇ ਇਹਨਾਂ ਨੇ ਪੌਦਾ ਲਗਾਇਆ ਔਰ ਤਿੰਨ ਸਾਲਾਂ ਤੋਂ ਮਿਹਨਤ ਕਰ ਰਹੇ ਸੀ, ਬੱਚਿਆਂ ਨੂੰ ਪੂਰਾ ਟ੍ਰੇਨ ਕੀਤਾ। ਔਰ ਮੈਂ ਜਦੋਂ ਕਾਫੀ ਦੇਰ ਪਹਿਲਾਂ ਇੱਥੇ ਆਇਆ ਸੀ ਤੇ ਉਦੋਂ ਕੁਝ ਵੀ ਨਹੀਂ ਸੀ ਗਰਾਊਂਡ 'ਚ, ਪਰ ਇਹ ਸੰਸਥਾ ਨੇ ਇੰਨੀ ਤਨਦੇਹੀ ਨਾਲ ਮਿਹਨਤ ਕੀਤੀ ਔਰ ਐਡਾ ਸੋਹਣਾ ਗਰਾਊਂਡ ਬਣਾ ਦਿੱਤਾ ਹੈ, ਦੋ ਪਿਚ ਬਣਾ ਦਿੱਤੀਆਂ, ਰੂਮਸ ਬਣ ਗਏ ਹੈ ਔਰ ਬੱਚੇ ਬਹੁਤ ਸੋਹਣੇ ਤਿਆਰ ਹੋ ਗਏ ਆ, ਕਿਉਂਕਿ ਜਦੋਂ ਆਏ ਸੀ ਛੋਟੇ ਛੋਟੇ ਸੀਗੇ ਔਰ ਸ਼ਾਇਦ ਇਹਨਾਂ ਨੂੰ ਬੈਟ ਵੀ ਨਹੀਂ ਫੜਨਾ ਆਉਂਦਾ ਸੀ, ਪਰ ਪ੍ਰਧਾਨ ਜੀ ਨੇ ਔਰ ਸੁਸਾਇਟੀ ਦੇ ਸਾਰੇ ਮੈਂਬਰਾਂ ਨੇ ਇੰਨੀ ਮਿਹਨਤ ਕੀਤੀ ਹੈ ਕਿ ਅੱਜ ਇਹ ਬੱਚੇ ਟੂਰਨਾਮੈਂਟ ਖੇਲਣ ਦੇ ਲਾਇਕ ਹੋ ਗਏ ਆ। ਔਰ ਅਸੀਂ ਇਹ ਵੀ ਕਾਮਨਾ ਕਰਦੇ ਹਾਂ ਕਿ ਜਲਦ ਇਹ ਬੱਚੇ ਜਿਹੜੇ ਆ ਉਹ ਪੰਜਾਬ ਦੇ ਲਈ ਖੇਡਣ, ਦੇਸ਼ ਦੇ ਲਈ ਖੇਡਣ ਔਰ ਫਿਰੋਜ਼ਪੁਰ ਦਾ ਨਾਮ ਜਿਹੜਾ ਉੱਚਾ ਕਰਨ।
ਸਾਡੀ ਨਾ ਸੰਸਥਾ ਹੈ ਦਾ ਸਪੋਰਟਸ ਫਿਰੋਜ਼ਪੁਰ ਸਪੋਰਟਸ ਵੈਲਫੇਅਰ ਸੁਸਾਇਟੀ ਹੈ ਇਹ ਜਿੰਨੇ ਵੀ ਇਹ ਸਾਡਾ ਜੋ ਟੂਰਨਾਮੈਂਟ ਹੈ, ਸਾਡੀ ਆਪਣੀ ਸੁਸਾਇਟੀ ਦੇ ਸਾਰੇ ਬੱਚੇ ਹੈ, ਜਿਨ੍ਹਾਂ 'ਚ ਅਸੀਂ ਛੇ ਟੀਮਾਂ ਬਣਾਈਆਂ ਹੋਈਆਂ ਹੈ, ਮਤਲਬ ਕਿ ਕੈਟਾਗਰੀਜ਼ ਵਾਈਜ਼।
ਜੀ। ਜੀ।
ਇਹ ਉਹਨਾਂ ਦੇ ਮੈਚ ਹੋ ਰਹੇ ਜਿਹੜੇ ਅੱਜ ਹੀ, ਮਤਲਬ ਤੁਸੀਂ ਤੁਹਾਡੇ ਆਉਣ ਤੇ ਹੀ ਓਪਨਿੰਗ ਹੋਈ ਹੈ ਇਹ, ਤੇ ਅੱਜ ਪਹਿਲਾ ਮੈਚ ਹੀ ਹੈ ਇਹਨਾਂ ਦੇ ਵਿੱਚ ਜਿਹੜੇ ਸੋਲਾਂ ਦੇ ਬੱਚੇ ਹੈ, ਜਿਹਦੇ ਚੌਦਾਂ ਤੇ
ਅੰਡਰ ਸੋਲਾਂ
ਜਿਵੇਂ ਸੰਸਥਾ ਹੀ ਸਾਰਾ ਕੁਝ ਫਿਰ ਆਪੇ ਮੈਨੇਜ ਕਰ ਰਹੀ ਹੈ ਸਾਰਾ?
ਸੋਲਾਂ। ਹਾਂਜੀ, ਸਾਰਾ ਕੁਝ ਆਪਣੇ ਆਪ ਹੀ ਮੈਨੇਜ ਕਰਦੇ ਆ ਜੀ ਇਹਨਾਂ 'ਚ।
ਕਿੰਨੇ ਕੁ ਬੱਚੇ ਹੈਗੇ ਨੇ ਜੀ ਤੁਹਾਡੇ?
ਸਾਡੇ ਕੋਲ ਸੌ ਪਲੱਸ ਹੈ ਜੀ ਬੱਚੇ, ਤੇ ਜਿਨ੍ਹਾਂ ਛੇ ਟੀਮਾਂ ਬਣੀਆਂ ਹੋਈਆਂ, ਹਰ ਟੀਮ ਦੇ ਤਿੰਨ ਤਿੰਨ ਮੈਚ ਹੋਣੇ ਆ ਜੀ।
ਓਵਰ ਸੌ ਪਲੱਸ ਬੱਚਾ ਹੈ ਜੀ।
ਕਦੋਂ ਤੋਂ ਚੱਲ ਰਹੀ ਹੈ?
ਅੱਜ ਤੋਂ ਸ਼ੁਰੂ ਹੋਇਆ ਜੀ।
ਨਹੀਂ, ਇਹ ਇਹ ਤੁਹਾਡੀ ਸੰਸਥਾ ਕਿਦੋਂ?
ਅੱਜ ਤੋਂ ਪਹਿਲਾ ਮੈਚ ਹੈ ਜੀ।
ਸਾਡੀ ਸੰਸਥਾ ਹੋਈ ਤਿੰਨ ਕੁ ਸਾਲ ਹੋ ਗਏ ਜੀ।
ਸੰਸਥਾ ਤਿੰਨ ਸਾਲ ਹੋ ਗਏ ਜੀ।
ਕੀ ਨਾਮ ਹੈ ਜੀ?
ਹਾਂ, sports welfare Society ਹੈ।
ਦਾ Firozpur sports welfare society.
ਕੋਈ ਬੱਚੇ ਖੇਡੇ ਤੁਹਾਡੇ ਡਿਸਟ੍ਰਿਕਟ, ਨੈਸ਼ਨਲ ਲੈਵਲ?
ਹਾਂਜੀ, ਡਿਸਟ੍ਰਿਕਟ ਤਿੰਨ ਚਾਰ ਬੱਚੇ ਡਿਸਟ੍ਰਿਕਟ ਪੀਸੀਏ ਵੀ ਈਵਨ ਸਟੇਟ ਵਾਸਤੇ ਕੈਂਪ ਲਗਾ ਕੇ ਆਏ ਹੈ ਜੀ।
ਹਾਂਜੀ, ਹਾਂ, ਪੀਸੀਏ ਖੇਲ ਰਹੇ ਆ ਜੀ, ਸਾਰੇ ਡਿਸਟ੍ਰਿਕਟ ਵੀ ਖੇਲ ਰਹੇ, ਸਟੇਟ ਵੀ, ਸਟੇਟ ਵਾਸਤੇ ਵੀ ਗਏ ਹੋਏ ਸੀਗੇ ਜਿਹੜੇ ਕੱਲ੍ਹ ਹੀ ਆਏ ਆ ਜੀ।
ਕੀ ਨਾਮ ਹੈ ਸਰ ਤੁਹਾਡਾ?
ਮੇਰਾ ਨਾਮ ਪਵਨ ਸ਼ਰਮਾ ਹੈ ਜੀ।
ਕਿੰਨੇ ਬੱਚੇ ਇਹਦੇ ਵਿੱਚ ਪਾਰਟਸ ਲੈ ਰਹੇ ਆ, ਕਿੰਨੀਆਂ ਟੀਮਾਂ ਲੈ ਰਹੀਆਂ?
ਇਹ ਛੇ ਟੀਮਾਂ ਨੇ ਜੀ, ਜਿਹਦੇ ਚ ਅੰਡਰ ਉੱਨੀ, ਅੰਡਰ ਚੌਦਾਂ ਔਰ ਅੰਡਰ ਬਾਰਾਂ।
ਜੀ।
ਅੰਡਰ ਸੋਲਾਂ
ਹਰ ਹਰ ਟੀਮ 'ਚ ਬਾਰਾਂ ਬਾਰਾਂ ਖਿਡਾਰੀ ਨੇ ਤੇ ਇਹ ਮੈਚ ਤਕਰੀਬਨ ਤਿੰਨ ਤਿੰਨ ਮੈਚ ਖੇਡੇ ਜਾਣਗੇ ਤੇ ਸੰਡੇ ਨੂੰ ਸਾਡਾ ਇੱਥੇ ਫਾਈਨਲ ਹੋਏਗਾ।
ਇਹ ਉਪਰਾਲਾ ਹੈ ਦਾ ਫਿਰੋਜ਼ਪੁਰ ਸਪੋਰਟਸ ਵੈਲਫੇਅਰ ਸੁਸਾਇਟੀ ਵੱਲੋਂ ਕੀਤਾ ਜਾਂਦਾ ਹੈ। ਹਰ ਸਾਲ ਦੀ ਤਰ੍ਹਾਂ ਇਸ ਵਾਰ ਵੀ ਦੀਵਾਲੀ ਕੱਪ ਆਰਗੇਨਾਈਜ਼ ਕੀਤਾ ਜਾਂਦਾ ਹੈ, ਜਿਹਦੇ 'ਚ ਇਸ ਵਾਰੀ ਅਸੀਂ ਛੇ ਟੀਮਾਂ ਬਣਾਈਆਂ, ਜਿਹਦੇ ਵਿੱਚ ਅੰਡਰ ਸੋਲਾਂ ਤੇ ਅੰਡਰ ਸੋਲਾਂ ਪਲੱਸ ਦੇ ਬੱਚੇ ਇੱਕ ਟੀਮ, ਇੱਕ ਹੈ ਅੰਡਰ ਚੌਦਾਂ ਤੇ ਇੱਕ ਹੈ ਅੰਡਰ ਬਾਰਾਂ ਦੇ ਬੱਚੇ, ਤੇ ਸਾਰਿਆਂ ਦੇ ਖਾਤੇ ਤਿੰਨ ਤਿੰਨ ਮੈਚ ਆਏਗਾ। ਤੇ ਉਸ ਤੋਂ ਬਾਅਦ ਜਿਵੇਂ ਸਪੋਜ਼ ਕਰੋ ਅ, ਤਿੰਨ ਮੈਚ ਅੰਡਰ ਸੋਲਾਂ ਦੇ ਹੋਣਗੇ, ਤਿੰਨ ਅੰਡਰ ਚੌਦਾਂ ਦੇ ਹੋਣਗੇ, ਤਿੰਨ ਹੀ ਅੰਡਰ ਬਾਰਾਂ ਦੇ ਹੋਣਗੇ।
ਤਾਂ ਸਰ, ਇਹ ਮੈਚ ਜਿਹੜੇ ਹੈ ਇਹ ਅਹ, ਆਪਸ ਵਿੱਚ ਖੇਡਿਆ ਜਾ ਰਿਹਾ ਕਿ ਬਾਹਰ ਤੋਂ ਟੀਮਾਂ ਆ ਕੇ ਖੇਡਿਆ ਜਾ ਰਹੀਆਂ?
ਨਹੀਂ, ਆਪਸ 'ਚ ਇਹਨਾਂ ਨੂੰ ਬੇਸਿਕਲੀ ਪ੍ਰੋਫੈਸ਼ਨਲ ਕ੍ਰਿਕਟ ਖਿਲਾਉਣ ਦਾ ਸਾਰਾ ਮੋਟਿਵ ਹੈ ਕਿ ਪ੍ਰੋਫੈਸ਼ਨਲ ਕ੍ਰਿਕਟ ਕਿਸ ਤਰ੍ਹਾਂ ਖਿਲਾਈ ਜਾਂਦੀ ਹੈ, ਅੰਪਾਇਰਿੰਗ ਕੀ ਹੈ, ਬੇਸਿਕਲੀ ਸਾਰਾ ਕੁਝ। ਸਾਡੇ ਕੋਲ ਗਰਾਊਂਡਸਮੈਨ, ਬਾਲ ਬਾਲ ਜਿਹੜੇ ਸਪੋਰਟ, ਮਤਲਬ ਸਾਰਾ ਕੁਝ ਸਾਡੇ ਅਸੀਂ ਇਹਨਾਂ ਨੂੰ ਪ੍ਰੋਫੈਸ਼ਨਲਿਜ਼ਮ ਸ਼ੋ ਕਰ ਰਹੇ ਹਾਂ ਜੀ ਇਹਦੇ 'ਚ।
ਸਰ, ਕੀ ਤੁਹਾਡੀ ਜਿਹੜੀ ਅਹ, ਸੰਸਥਾ ਵੱਲੋਂ ਕੋਈ ਜਿਹੜੇ ਹੈ ਖਿਡਾਰੀ ਹੈ ਉੱਪਰ ਖੇਡ ਕੇ ਗਏ ਹੈ ਇਸ?
ਸਾਡੇ ਕੋਲ ਅ, ਸਾਡੇ ਦਾ ਮਾਨ ਸਾਡੇ ਨਾਲ ਹੀ ਹੈ ਜੀ, ਸਾਡੇ ਸਾਰੇ ਪ੍ਰਧਾਨ ਨੇ। ਅਸੀਂ ਇਹਨਾਂ ਦੀ ਗਾਈਡਲਾਈਨਸ ਦੇ ਉੱਪਰ ਹੀ ਵਰਕ ਕਰਦੇ ਹਾਂ ਜੀ। ਬਾਕੀ ਉਮੀਦ ਹੈ, ਉਮੀਦ ਨਹੀਂ, ਸਾਨੂੰ ਪੂਰਾ ਵਿਸ਼ਵਾਸ ਹੈ ਕਿ ਸਾਡੀ ਸੰਸਥਾ ਦੇ ਵਿੱਚ ਜ਼ਰੂਰ ਬੱਚੇ ਇਸ ਤਰ੍ਹਾਂ ਦੇ ਦੇਸ਼ ਨੂੰ ਰਿਪਰੈਜ਼ੈਂਟ ਕਰਨਗੇ ਤੇ ਆਪਣੇ ਫਿਰੋਜ਼ਪੁਰ ਵਾਸਤੇ ਵੀ ਗੌਰਵ ਦੀ ਗੱਲ ਹੋਏਗੀ ਤੇ ਆਪਣੇ ਦੇਸ਼ ਵਾਸਤੇ ਵੀ ਗੌਰਵ ਦੀ ਗੱਲ ਹੋਏਗੀ।
ਕਿਵੇਂ ਦੇਖਦੇ ਹੋ, ਜਿਵੇਂ ਸ਼ੁਭਮਨ ਗਿੱਲ ਹੈ ਪੰਜਾਬ ਦਾ, ਅਭਿਸ਼ੇਕ ਸ਼ਰਮਾ ਜਿਹੜਾ ਪੰਜਾਬ ਦਾ, ਇਸ ਵਕਤ ਵਰਲਡ ਕੱਪ ਜਿਹੜੀ ਹੈ ਮਹਿਲਾ ਜਿੱਤ ਕੇ ਆਈ ਹੈ, ਤਾਂ ਕੀ ਲੱਗਦਾ ਹੈ ਕਿ ਇਹੀ ਜਿਹੜੇ ਹੈ ਬੱਚੇ ਹੈ ਕਿ ਇਹ ਜਿਹੜੇ ਉੱਭਰ ਕੇ ਉੱਪਰ ਆਉਣਗੇ?
ਸਰ, ਸਾਡੇ ਸੰਸਥਾ ਦੇ ਵਿੱਚ ਜਿਹੜੇ ਬੱਚੇ ਖੇਲਣ ਵਾਲੇ ਆ ਜੀ, ਉਹਨਾਂ ਦੇ ਵਿੱਚ ਤੁਸੀਂ ਦੇਖ ਸਕਦੇ ਬਹੁਤ ਜਨੂਨ ਹੈ ਕਿ ਇਸ ਗੇਮ ਦੇ ਵਿੱਚ ਜਨੂਨ ਬਹੁਤ ਮੈਟਰ ਕਰਦਾ ਹੈ ਕਿ ਕ੍ਰਿਕਟ ਨੂੰ ਲੈ ਕੇ ਅਸੀਂ ਵੀ ਖੁਦ ਸੀਰੀਅਸ ਹੈ ਤੇ ਸਾਡੇ ਬੱਚੇ ਵੀ ਸੀਰੀਅਸ ਹੈ, ਤੇ ਇਸ ਕਰਕੇ ਉਹ ਟੀਚਾ ਜਿਹੜਾ ਹੈ ਜੀ, ਸਾਡਾ ਲਕਸ਼ ਜਿਹੜਾ ਹੈ, ਉਹ ਜ਼ਰੂਰ ਅਸੀਂ ਗੇਨ ਕਰਾਂਗੇ। ਤੇ ਸਾਨੂੰ ਅਸੀਂ ਮਤਲਬ ਇਹ ਮਤਲਬ ਕੋਈ ਪ੍ਰਾਊਡ ਨਹੀਂ ਕਰ ਰਹੇ ਅਸੀਂ, ਇਹ ਸਾਡਾ ਅੰਦਰ ਦਾ ਕੌਨਫੀਡੈਂਸ ਹੈ ਇੱਕ, ਜਿਸ ਤਰੀਕੇ ਨਾਲ ਅਸੀਂ ਰਿਪਰੈਜ਼ੈਂਟ ਕਰ ਰਹੇ ਹਾਂ ਕਿ ਵੀ ਇਹਨਾਂ ਨੂੰ ਇਹ ਚੀਜ਼ ਸਮਝਾਈ ਜਾਂਦੀ ਹੈ ਕਿ ਕੌਨਫੀਡੈਂਸ ਪਲੱਸ ਡਿਸਪਲਿਨ, ਉਹਦੇ ਅਕੋਰਡਿੰਗ ਅਸੀਂ ਅ, ਮਤਲਬ ਇਹਨਾਂ ਨੂੰ ਦੇਸ਼ ਜ਼ਰੂਰ ਰਿਪਰੈਜ਼ੈਂਟ ਕਰਾਵਾਂਗੇ।
ਇਹਨਾਂ ਦੀ ਡੇਲੀ ਕੋਚਿੰਗ ਹੁੰਦੀ ਹੈ?
ਹਾਂਜੀ, ਇਹਨਾਂ ਦੀ ਅ, ਜਿਹੜਾ ਕੋਚਿੰਗ ਦਾ ਟਾਈਮ ਹੁੰਦਾ ਚਾਰ ਤੋਂ ਸਾਢੇ ਛੇ ਵਜੇ ਦੇ ਆਸ-ਪਾਸ ਹੁੰਦਾ ਹੈ ਜੀ। ਤੇ ਈਵਨ ਸਾਡੇ ਕੋਲ ਨਾਈਟ ਦੀ ਵੀ ਪ੍ਰੋਵੀਜ਼ਨ ਹੈ। ਜਦੋਂ ਲਾਈਟ ਹਨੇਰਾ ਹੋ ਜਾਂਦਾ, ਅਸੀਂ ਲਾਈਟਾਂ ਔਨ ਕਰ ਦਿੰਦੇ ਨੇ, ਬੱਚੇ ਜਿਹੜਾ ਨੈਟ ਜਿਹੜਾ ਵਧੀਆ ਤਰੀਕੇ ਨਾਲ ਚੱਲਦਾ ਰਹਿੰਦਾ।